ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਧੱਕੇਸ਼ਾਹੀ, ਆ ਗੁੰਡਾਗਰਦੀ, ਆ ਗੁੰਡਾਗਰਦੀ, ਆ ਗੁੰਡਾਗਰਦੀ।
नहीं चलेगी।
ਗੁੰਡਾਗਰਦੀ ਗੁੰਡਾਗਰਦੀ ਧੱਕੇਸ਼ਾਹੀ ਧੱਕੇਸ਼ਾਹੀ ਗੁੰਡਾਗਰਦੀ ਗੁੰਡਾਗਰਦੀ ਧੱਕੇਸ਼ਾਹੀ ਧੱਕੇਸ਼ਾਹੀ ਗੁੰਡਾਗਰਦੀ
नहीं चलेगी। नहीं चलेगी। नहीं चलेगी। नहीं चलेगी। नहीं चलेਗੀ। नहीं ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ।
ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ, ਕਾਂਗਰਸ ਪਾਰਟੀ ਦੇ ਉਮੀਦਵਾਰ ਸਾਡੇ ਸੰਜੀਵ ਰਾਮਪਾਲ ਜੀ, ਔਰ ਜਿਹੜਾ ਧਰਨਾ ਅਸੀਂ ਲਾਇਆ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵਾ ਕਿ ਕੋਈ ਵੀ ਇਹੋ ਜਿਹੀ ਘਟਨਾ ਤੇ ਕੋਈ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜੇ ਬੋਰਡ ਲਾਉਂਦੇ ਆ, ਕਿਉਂਕਿ ਬੁਖਲਾਹਟ ਜਿਹੜੀ ਆ, ਬਦਲਾਵ ਦੀ ਬੁਖਲਾਹਟ ਦਿਖ ਰਹੀ ਆ ਔਰ ਥਾਂ ਥਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਬੋਰਡ ਪਾੜੇ ਜਾ ਰਹੇ ਆ, ਲਾਹੇ ਜਾ ਰਹੇ ਆ। ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਔਰ ਸੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਪ੍ਰਸ਼ਾਸਨ ਜਿਹੜਾ ਵਾ ਸਾਰਿਆਂ ਦਾ ਸਾਂਝਾ ਹੁੰਦਾ, ਇਹਨਾਂ ਤੇ ਸਖਤੀ ਕਰੇ, ਕਿਉਂਕਿ ਇਹ ਜਿਹੜੇ ਹਿਸਾਬ ਨਾਲ ਇਹ ਕੰਮ ਕਰ ਰਹੇ ਆ, ਇਹ ਕੋਈ ਚੰਗੀ ਗੱਲ ਨਹੀਂ। ਸਾਡਾ ਵੀ ਜੀ ਨਹੀਂ ਕਰਦਾ ਸੜਕਾਂ ਤੇ ਬਹੀਏ ਆਣ ਕੇ। ਤੇ ਅੱਜ ਦੂਜਾ ਤੀਜਾ ਦਿਨ ਹੋ ਗਿਆ। ਪਹਿਲਾਂ ਕੱਲ੍ਹ ਸਾਡੇ ਕੌਂਸਲਰ ਬਿੱਲਾ ਜੀ ਨੂੰ ਚੁੱਕ ਲਿਆ, ਜਿਹੜੇ ਉਹ ਉਮੀਦਵਾਰ ਨੇ ਕੌਂਸਲਰ ਦੇ ਉੱਥੋਂ, ਉਹਨਾਂ ਨੂੰ ਰਾਤ ਜ਼ਮਾਨਤ ਕਰ, ਪਰ ਐਦਾਂ ਹੀ ਥਾਂ ਥਾਂ ਤੇ ਜਿਹੜਾ ਵਾ ਇੰਨੀ ਗੁੰਡਾਗਰਦੀ, ਇੰਨੀ ਧੱਕੇਸ਼ਾਹੀ ਕੀਤੀ ਜਾ ਰਹੀ ਆ। ਮਾਨ ਸਾਹਿਬ, ਤੁਸੀਂ ਤੇ ਕਹਿੰਦੇ ਸੀ ਆਮ ਆ, ਆਮ ਤੋਂ ਖਾਸ ਕਦੋਂ ਹੋ ਗਏ ਪਤਾ ਨਹੀਂ ਲੱਗਾ। ਪਰ ਦੁੱਖ ਦੀ ਗੱਲ ਆ, ਦੇਰ ਆਏ ਦਰੁਸਤ ਹੈ। ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਵੀ ਬੰਦਾ ਧੱਕਾ ਕਰੂਗਾ ਤੇ ਬਖਸ਼ਿਆ ਨਹੀਂ ਜਾਊਗਾ, ਪਰ ਜੇਕਰ ਕਿਸੇ ਨੇ ਕੀਤਾ ਤੇ ਉਹਦੇ ਖਿਲਾਫ ਕਹਿੰਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਹੁਣ ਅਸੀਂ ਧਰਨਾ ਜਿਹੜਾ ਆਪਣਾ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।